ਹਾਂਜੀ, ਗੁਰੂ ਪਿਆਰਿਓ, ਗੁਰੂ ਸਵਾਰਿਓ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਵੀਰ ਭੈਣਾਂ ਦਾ ਬਹੁਤ ਧੰਨਵਾਦ ਜੋ ਸਮਾਂ ਕੱਢ ਕੇ ਤੁਸੀਂ ਵੀਡੀਓ ਦੇਖ ਰਹੇ ਹੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਸ ਸਥਾਨ ਦੇ ਉੱਪਰ ਖੜ੍ਹੇ ਹਾਂ ਜੀ, ਦਰਸ਼ਨ ਕਰਨ ਆਏ ਹਾਂ, ਉਸ ਸਥਾਨ ਦਾ ਨਾਮ ਹੈ ਜੀ ਕਲਿਆਣਸਰ ਸਾਹਿਬ। ਇਸ ਦਾ ਨਾਮ ਕਲਿਆਣਸਰ ਕਿਉਂ ਪਿਆ ਤੇ ਇਹ ਕਿਸ ਗੁਰੂ ਸਾਹਿਬ ਨਾਲ ਸੰਬੰਧਿਤ ਸਥਾਨ, ਆਪ ਜੀ ਨੂੰ ਸੰਖੇਪ ਜਿਹੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ। ਆਓ ਜੀ, ਦਰਸ਼ਨ ਕਰਦੇ ਹਾਂ, ਨਾਲ ਇਤਿਹਾਸ ਦੀ ਝਾਤੀ ਪਾਉਂਦੇ ਹਾਂ। ਆਪ ਜੀ ਦਰਸ਼ਨ ਕਰਦੇ ਹੋ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲਮਗੀਰ ਸਾਹਿਬ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਜੀ ਚਮਕੌਰ ਦੀ ਗੜ੍ਹੀ ਤੋਂ ਬਾਹਰ ਆ ਕੇ ਜਿਸ ਵੇਲੇ ਗੁਲਾਬੇ ਪੰਜਾਬੇ ਦੇ ਬਾਗ ਵਿੱਚ ਉਤਾਰਾ ਕਰਦੇ ਹਨ, ਉਸ ਤੋਂ ਬਾਅਦ ਦੇ ਵਿੱਚ ਉੱਚ ਦੇ ਪੀਰ ਬਣ ਕੇ ਗੁਰੂ ਸਾਹਿਬ ਜੀ ਗੁਲਾਬੇ ਪੰਜਾਬੇ ਅਤੇ ਤਿੰਨ ਪਿਆਰਿਆਂ ਦੇ ਨਾਲ ਮੰਜੀ ਸਾਹਿਬ ਆਲਮਗੀਰ ਵਾਲੇ ਸਥਾਨ ਦੇ ਉੱਪਰ ਆਪਣੇ ਮੁਬਾਰਕ ਚਰਨ ਪਾਉਂਦੇ ਹਨ। ਆਪ ਜੀ ਵੀਡੀਓ ਦੇ ਵਿੱਚ ਆਪ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਾਹਮਣੇ ਗੁਰਦੁਆਰਾ ਮੰਜੀ ਸਾਹਿਬ ਹੈ ਜੀ, ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ। ਇਸ ਸਥਾਨ ਦੇ ਉੱਪਰ ਆ ਕੇ ਗੁਰੂ ਸਾਹਿਬ ਆਪਣੇ ਪਾਵਨ ਪਵਿੱਤਰ ਚਰਨ ਪਾਉਂਦੇ ਹਨ। ਜਿਸ ਵੇਲੇ ਖਾਣਾ ਪਕਾਉਣ ਲਈ ਜਲ ਦੀ ਜ਼ਰੂਰਤ ਪੈਂਦੀ ਹੈ ਤਾਂ ਇਸ ਇਲਾਕੇ ਵਿੱਚ ਜਲ ਦੀ ਬਹੁਤ ਕਮੀ ਸੀ, ਤਾਂ ਗੁਰੂ ਸਾਹਿਬ ਜੀ ਨੂੰ ਕਿਸੇ ਦੇ ਪੁੱਛਣ ਤੇ ਦੱਸਿਆ ਗਿਆ ਹੈ ਜੀ ਕਿ ਇਸ ਸਥਾਨ ਦੇ ਉੱਪਰ ਇੱਕ ਖੂਹ ਹੈ, ਪਰ ਉਹ ਖੂਹ ਦੇ ਵਿੱਚ ਇੱਕ ਸਰਾਲ ਰਹਿੰਦੀ ਹੈ, ਜਿਸ ਦੇ ਡਰ ਕਾਰਨ ਸੰਗਤਾਂ ਜਾਂ ਨਗਰ ਦੇ ਲੋਕ ਆ ਜੋ ਪਾਣੀ ਲੈਣ ਤੋਂ ਡਰਦੇ ਹਨ। ਤਾਂ ਗੁਰੂ ਸਵਾਰਿਓ, ਗੁਰੂ ਪਾਤਸ਼ਾਹ ਜੀ ਨੇ ਉਸ ਸਥਾਨ ਤੋਂ, ਮੰਜੀ ਸਾਹਿਬ ਵਾਲੇ ਪਾਵਨ ਪਵਿੱਤਰ ਸਥਾਨ ਤੋਂ ਤੀਰ ਮਾਰ ਕੇ ਇਸ ਸਥਾਨ ਦੇ ਉੱਪਰ ਖੂਹ ਦੇ ਵਿੱਚ ਜੋ ਸਰਾਲ ਰਹਿੰਦੀ ਸੀ, ਉਸ ਦਾ ਉਧਾਰ ਕੀਤਾ। ਕੁਝ ਤਰਕਵਾਦੀ ਲੋਕ ਇਹਨਾਂ ਗੱਲਾਂ ਨੂੰ ਨਹੀਂ ਮੰਨਦੇ ਕਿ ਇੰਨੀ ਦੂਰ ਤੋਂ ਤੀਰ ਕਿਵੇਂ ਲੱਗ ਸਕਦਾ ਜਾਂ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ। ਅਸੀਂ ਉਹਨਾਂ ਦੀਆਂ ਗੱਲਾਂ ਦੇ ਮਗਰ ਜਾਂ ਉਹਨਾਂ ਦੇ ਤਰਕਾਂ ਦਾ ਜਵਾਬ ਦੇਣਾ ਨਹੀਂ ਚਾਹੁੰਦੇ। ਗੁਰੂ ਸਾਹਿਬ ਸਰਬ ਸਮਰੱਥ ਨੇ। ਗੁਰੂ ਸਾਹਿਬ ਕਿੱਦਾਂ ਤਿੰਨ ਤੀਰ ਕਿੱਦਾਂ ਚਲਾ ਲੈਂਦੇ ਸੀ ਜਾਂ ਗੁਰੂ ਸਾਹਿਬ ਇੱਦਾਂ ਕਿੱਦਾਂ ਕਰ ਲੈਂਦੇ ਸੀ, ਉਹਨਾਂ ਨੇ ਤਾਂ ਇਸ ਤਰ੍ਹਾਂ ਸੰਗਤ ਜੀ ਕਹੀ ਜਾਣਾ। ਆਓ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ ਉਸ ਪਾਵਨ ਪਵਿੱਤਰ ਖੂਹ ਦੇ, ਜਿਸ ਖੂਹ ਦੇ ਵਿੱਚ ਉਹ ਸਰਾਲ ਰਹਿੰਦੀ ਸੀ ਤੇ ਗੁਰੂ ਪਾਤਸ਼ਾਹ ਜੀ ਨੇ ਮੰਜੀ ਸਾਹਿਬ ਵਾਲੇ ਸਥਾਨ ਤੋਂ ਇਸ ਸਥਾਨ ਦੇ ਉੱਪਰ ਤੀਰ ਮਾਰ ਕੇ ਉਸ ਸਰਾਲ ਦਾ ਉਧਾਰ ਕੀਤਾ ਸੀ। ਗੁਰੂ ਪਾਤਸ਼ਾਹ ਜੀ ਸ਼ੌਂਕ ਵਜੋਂ ਕਦੇ ਸ਼ਿਕਾਰ ਨਹੀਂ ਸਨ ਖੇਡਦੇ। ਕਈ ਲੋਕਾਂ ਦੇ ਮਨ 'ਚ ਵਿਚਾਰ ਆਉਂਦਾ ਹੈ ਤੋਂ ਪੂਰਬਲੇ ਜਨਮਾਂ ਦੇ ਕਰਮ ਸੀ ਜੋ ਉਹਨਾਂ ਦੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਕਾਰਨ ਗੁਰੂ ਸਾਹਿਬ ਦੇ ਆਉਣ ਵਾਲੇ ਜੋ ਜਨਮਾਂ ਜਨਮਾਂ ਦੇ ਕੱਟੇ ਜਾਂਦੇ ਸੀ ਤੇ ਉਹਨਾਂ ਦਾ ਉਧਾਰ ਹੋ ਜਾਂਦਾ ਸੀ। ਦਰਸ਼ਨ ਕਰੋ ਜੀ, ਇਹ ਹੈ ਜੀ ਉਹ ਪਾਵਨ ਪਵਿੱਤਰ ਖੂਹ ਜਿਸ ਦੇ ਵਿੱਚ ਜਲ ਹੁੰਦਾ ਸੀ ਅਤੇ ਸਰਾਲ ਰਹਿੰਦੀ ਸੀ। ਸਰਾਲ ਕਾਰਨ ਡਰਦੇ ਲੋਕ ਇਸ ਜਗ੍ਹਾ ਤੋਂ ਜਲ ਨਹੀਂ ਸਨ ਲੈਣ ਆਉਂਦੇ। ਗੁਰੂ ਪਾਤਸ਼ਾਹ ਜੀ ਨੇ ਮੰਜੀ ਸਾਹਿਬ ਵਾਲੇ ਸਥਾਨ ਤੋਂ ਤੀਰ ਮਾਰ ਕੇ ਇਸ ਸਰਾਲ ਦਾ ਉਧਾਰ ਕੀਤਾ। ਸਰਾਲ ਦੇ ਤੀਰ ਲੱਗਾ ਤੇ ਸਰਾਲ ਪਾਣੀ ਦੇ ਵਿੱਚ ਗਿਰ ਗਈ। ਸਰਾਲ ਦੇ ਪਾਣੀ ਵਿੱਚ ਗਿਰਨ ਕਾਰਨ ਇਸ ਪਾਣੀ ਜ਼ਹਿਰੀਲਾ ਹੋ ਗਿਆ। ਉਸ ਤੋਂ ਬਾਅਦ ਸੰਗਤਾਂ ਨੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ ਕਿ ਅਸੀਂ ਪਾਣੀ ਕਰਕੇ ਬਹੁਤ ਪਰੇਸ਼ਾਨ ਹਾਂ ਜੀ, ਕਿਰਪਾ ਕਰਕੇ ਇਲਾਕੇ ਦੀ ਸੰਗਤ ਦੀ ਬੇਨਤੀ ਸਵੀਕਾਰ ਕਰੋ। ਤਾਂ ਗੁਰੂ ਸਾਹਿਬ ਜੀ ਨੇ ਮੰਜੀ ਸਾਹਿਬ ਵਾਲੇ ਸਥਾਨ ਦੇ ਉੱਪਰ ਤੀਰ ਮਾਰ ਕੇ ਪਵਿੱਤਰ ਜਲ ਦਾ ਸੋਮਾ ਪ੍ਰਗਟ ਕੀਤਾ, ਜੋ ਅੱਜ ਤਲਾਬ ਦੇ ਰੂਪ ਵਿੱਚ ਹੈ ਤੇ ਅਨੇਕਾਂ ਹੀ ਵਰ ਦਿੱਤੇ। ਅਨੇਕਾਂ ਹੀ ਤਰ੍ਹਾਂ ਦੇ ਰੋਗ ਇਸ ਸਥਾਨ ਉੱਪਰ ਇਸ਼ਨਾਨ ਕਰਨ ਨਾਲ ਹਟਦੇ ਹਨ। ਸੋ ਕਲਗੀਧਰ ਜੀ ਨੂੰ ਪਿਆਰ ਕਰਨ ਵਾਲੀ ਸੰਗਤ ਨੂੰ ਬੇਨਤੀ ਹੈ, ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਆਪਾਂ ਗਾਣਿਆਂ ਜਾਂ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਤਾਂ ਬਥੇਰਾ ਲਾਈਕ ਸ਼ੇਅਰ ਕਰ ਲੈਂਦੇ ਹਾਂ, ਕਿਰਪਾ ਕਰਕੇ ਸਪੋਰਟ ਕਰੋ ਜੀ। ਤਾਂ ਅੱਗੇ ਵਾਸਤੇ ਵੀ ਗੁਰੂ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨਾਂ ਦੀ, ਇਤਿਹਾਸਕ ਸਥਾਨਾਂ ਦੀਆਂ ਵੀਡੀਓ ਆਪ ਜੀ ਦੇ ਨਾਲ ਸਾਂਝੀਆਂ ਕਰ ਦਈਏ। ਦਰਸ਼ਨ ਕਰੋ ਜੀ ਕਲਿਆਣਸਰ ਸਾਹਿਬ। ਨਿਸ਼ਾਨ ਸਾਹਿਬ ਲੱਗੇ ਹੋਏ ਹਨ ਖਾਲਸਾ ਜੀ ਦੇ ਨਿਸ਼ਾਨੀ ਦੇ ਰੂਪ ਵਿੱਚ। ਗੁਰੂ ਪਾਤਸ਼ਾਹ ਜੀ ਦਾ ਇੱਕ ਚਿੱਤਰ ਵੀ ਲੱਗਾ ਹੋਇਆ ਹੈ। ਤੇ ਆਪ ਜੀ ਜਦੋਂ ਵੀ ਆਵੋ ਇਸ ਸਥਾਨ ਦੇ ਦਰਸ਼ਨ ਕਰਕੇ ਜ਼ਰੂਰ ਜਾਇਓ। ਤੇ ਇੱਕ ਵਾਰ ਫਿਰ ਤੋਂ ਆਪ ਜੀ ਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੀ ਦੂਰ ਤੋਂ ਗੁਰੂ ਸਾਹਿਬ ਜੀ ਨੇ ਤੀਰ ਮਾਰ ਕੇ ਇਸ ਜਗ੍ਹਾ ਉੱਪਰ ਉਸ ਸਰਾਲ ਦਾ ਉਧਾਰ ਕਰਕੇ ਉਹਨੂੰ ਜਨਮ ਮਰਨ ਤੋਂ ਮੁਕਤ ਕਰਕੇ ਉਸ ਦਾ ਉਧਾਰ ਕੀਤਾ ਸੀ। ਸੋ ਕਲਗੀਧਰ ਪਿਆਰੇ, ਕਲਗੀਧਰ ਜੀ ਦੇ ਪਿਆਰੇ ਬੱਚਿਓ, ਖਾਲਸਾ ਜੀ, ਕਿਰਪਾ ਕਰੋ। ਚੈਨਲ ਦਾ ਨਾਮ ਜੀ Paramgrewalofficial ਤੋਂ ਬਦਲ ਕੇ ਡਿੱਠੇ ਸਭੈ ਥਾਵ ਰੱਖ ਦਿੱਤਾ ਗਿਆ ਜੀ। ਤੇ ਕਿਰਪਾ ਕਰਕੇ ਆਪ ਜੀ ਕਨਫਿਊਜ਼ ਮਤ ਹੋਣਾ। ਹੁਣ ਅਗਲੇ ਵੀਡੀਓ ਦੇ ਵਿੱਚ ਚੈਨਲ ਦਾ ਨਾਮ ਡਿੱਠੇ ਸਭੈ ਥਾਵ ਵੀ ਆਇਆ ਕਰੇਗਾ। ਸੋ ਆਪ ਜੀ ਵੀਡੀਓ ਨੂੰ ਪਿਆਰ ਜ਼ਰੂਰ ਦੇਣਾ। ਇੱਕ ਵਾਰ ਫਿਰ ਤੋਂ ਦੇਖੋ ਜੀ, ਉਸ ਸਥਾਨ ਤੋਂ ਕਿੰਨੀ ਦੂਰ ਤੋਂ ਕਲਗੀਧਰ ਪਾਤਸ਼ਾਹ ਜੀ ਨੇ ਤੀਰ ਮਾਰ ਕੇ ਇਸ ਸਥਾਨ ਦੇ ਉੱਪਰ ਸਰਾਲ ਦਾ ਉਧਾਰ ਕਰਕੇ ਉਸ ਨੂੰ ਜੀਵਨ ਮਰਨ ਤੋਂ ਮੁਕਤ ਕਰ ਦਿੱਤਾ ਸੀ ਅਤੇ ਇਲਾਕੇ ਦੀਆਂ ਸੰਗਤਾਂ ਵਾਸਤੇ ਜਲ ਦਾ ਸੋਮਾ ਪ੍ਰਗਟ ਕੀਤਾ, ਜੋ ਉਹਨਾਂ ਦੀ ਪਿਆਸ ਬੁਝਾਉਣ ਦੇ ਨਾਲ ਨਾਲ ਅਨੇਕਾਂ ਤਰ੍ਹਾਂ ਦੀਆਂ ਰੋਗਾਂ ਬਿਮਾਰੀਆਂ ਤੋਂ ਵੀ ਉਹਨਾਂ ਨੂੰ ਠੀਕ ਕਰਦਾ ਸੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਗੁਰੂ ਪਾਤਸ਼ਾਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।